ਹਾਂਜੀ, good morning guys, welcome to our new vlog, welcome to our channel Mr and Mrs Sibia Couple. ਤਰੀਕ ਹੋ ਗਈ ਆ 25 ਜੁਲਾਈ ਤੇ ਰੈਡੀ ਸਟੈਡੀ ਹੋ ਗਏ ਆ, ਕਿਉਂਕਿ ਅੱਜ ਜੁਝਾਰ ਬਹੁਤ ਲੇਟ ਉੱਠਿਆ। ਰਾਤ ਇਹ 2 ਵਜੇ ਸੁੱਤਾ ਸੀ ਤਾਂ ਨਾ ਬਲੌਗ ਬਣਾਇਆ ਗਿਆ। ਹੁਣ ਉੱਠ ਕੇ ਬਲੌਗ ਬਣਾਇਆਗਾ ਮੈਂ ਆਪਦਾ ਸਾਰਾ ਕੰਪਲੀਟ ਕਰਕੇ। ਉਹ ਮੰਮੀ ਉਹਨੂੰ ਲਈ ਆਉਂਦੀ ਆ, ਮੰਮੀ ਗਾਲਾਂ ਦਿੰਦੀ ਹੁੰਦੀ ਆ, ਕੰਜਰਾ ਤੂੰ ਉੱਠਦਾ ਨਹੀਂ, ਮੰਮੀ ਐ ਕਹਿੰਦੀ ਹੁੰਦੀ ਉਹਨੂੰ। ਦੇਖੀਏ ਵਾਸੀਆਂ ਲਈ ਜਾਂਦਾ ਹਜੇ ਵੀ। ਨਹਾ ਨੂਹ ਕੇ ਦਾਦੀ ਨੇ ਨਵਾਤਾ, ਸੋਹਣੇ ਕੱਪੜੇ ਪਾਤੇ। ਆ ਆਉਂਦੇ ਆ ਹੁਣ ਦਾਦੀ ਲਈ ਆ ਅਗਲੇ ਦੀ ਦਾਦੀ ਆ ਲਈ ਆਉਂਦੀ ਆ ਜੁਝਾਰ ਨੂੰ। ਲਓ ਵੀ, ਦੁੱਧ ਪਾਤਾ ਮੰਮੀ ਨੇ, ਚੱਕੋ ਜੀ।
ਜਾਂਦਾ ਮੱਥਾ ਲੜਿਆ।
ਇਹ ਤੇਲ ਨਹੀਂ ਮੰਮੀ, ਦੂਜੀ ਉਹ ਲਾਉਣੀ ਪਊ। ਚਲੋ ਇੱਕ ਵਾਰ ਰੱਖ ਲੈਂਦੇ ਆ। ਲਿਆਓ ਜੀ, ਆ ਜਾਓ ਮੇਰੇ ਮੁੰਡੇ ਸਾਹਿਬ, ਆ ਜਾਓ, ਆ ਜਾਓ, ਆ ਜਾਓ। ਚਲੋ ਚੱਲੀਏ। ਲਓ ਬਾਈ ਗਾਇਸ, ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਹੈ। ਤੇ ਕਹਿੰਦੇ ਅੱਜ ਜਲੇਬੀਆਂ ਆਈਆਂ ਨੇ ਬੁਟੀਕ ਤੇ। ਸਿਮਰਨ ਲੈ ਕੇ ਆਈ ਹੈ ਜਲੇਬੀਆਂ ਤੇ ਅੱਜ ਖਾਵਾਂਗੇ ਜਲੇਬੀਆਂ, ਵਾਹ। ਤੇ ਰਿੱਕੀ ਗਏ ਨੇ ਸਮਾਨ ਰੱਖਣ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰਿੱਕੀ ਗਏ ਨੇ ਬੱਸ ਤੇ ਸਮਾਨ ਰੱਖਣ ਤੇ ਆਪਾਂ ਕਰਦੇ ਆ ਕੰਮਕਾਰ। ਜੁਝਾਰ ਸਿੰਘ ਜੀ ਦੇਖ ਲਓ ਪੰਗੇ ਲਈ ਜਾਂਦੇ ਆ ਆਪਦੇ ਹੀ ਬੈਗ ਨਾਲ। ਲਓ ਬਈ, ਆਹ ਕੁੜੀ ਦੀ ਮਹਿੰਦੀ ਵੀ ਚੜ ਗਈ। ਅਰੇ ਕੀ ਬਾਤ ਹੈ, ਕੀ ਬਾਤ ਹੈ। ਇੱਧਰ ਇੱਧਰ ਨਹੀਂ ਲਈ, ਇਹਦੀ ਵੀ ਰਹਿ ਗਈ, ਜਸ਼ਨ ਦੇ ਲਾਉਣੀ ਅੱਜ।
ਆ ਰਹਿ ਗਈ ਸੀ ਇੱਧਰ।
ਲਓ ਵੀ, ਆਪਾਂ ਪਹੁੰਚ ਗਏ ਟੋਨੇ ਦੀ ਹੱਟੀ ਤੇ ਇੱਥੋਂ ਲੈਣੀ ਆ ਆਪਾਂ jewellery ਵਿਆਹ ਵਾਸਤੇ ਤੇ 3 ਤਰੀਕ ਵਾਸਤੇ। ਟਿਸ਼ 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 ਟਿਸ਼। ਲਓ ਵੀ, ਆਪਾਂ ਪਹੁੰਚ ਗਏ। ਪਹੁੰਚ ਗਏ ਕੀ, ਮੈਂ ਬਾਅਦ ਚ ਵੌਇਸ ਓਵਰ ਦੇ ਦੂੰ। ਲਓ ਫਿਰ ਮੈਂ ਪਤਾ ਪ੍ਰਮੋਸ਼ਨ ਕਰਨੀ ਹੁੰਦੀ ਹੈ ਨਾ ਵੀਰੇ ਦੀ।
ਕਰਦੇ ਹੁਣ ਬਸ ਇਹਨਾਂ।
ਆਉਣ ਤਾਂ ਹੈਗੀ ਆ, ਬੋਲ ਨਾ, ਚੁੱਪ ਕਰ ਜਾ।
ਅੱਛਾ, ਇੱਕ ਚੋਕਰ ਵੀ ਦਿੰਨੀ ਆ ਮੈਂ ਤੁਹਾਨੂੰ।
ਠੀਕ ਹੈ। ਆ ਦੇਖੀ ਆ ਫਿਰ ਕਿਹਦੇ ਨਾਲ ਵਧੀਆ ਲੱਗਣੀ ਹੈ, ਬਲੈਕ ਨਾਲ?
ਹਾਂ, ਬਲੈਕ ਨਾਲ ਬਹੁਤ ਸੋਹਣੇ ਲੱਗਣਗੇ।
ਆ ਮੈਨੂੰ ਖੁੱਲੇ ਜਿਹੇ ਲੱਗ ਰਹੇ ਆ ਇੱਥੋਂ,
ਉਹ ਟਾਈਟ ਕਰ ਦੂੰਗੀ ਮੈਂ, ਸਹੀ ਲੱਗਣਗੇ।
ਪਰ ਬਾਹਲੇ ਵੱਡੇ ਨਹੀਂ ਹੈਗੇ ਯਾਰ।
ਨਹੀਂ ਨਹੀਂ,
ਨਹੀਂ, ਗਰਮੀ ਆ, ਦਿਨ ਦਾ ਟਾਈਮ, ਮੇਰਾ ਜਲੂਸ ਕਢਾਊਗੀ ਜਾਣ ਕੇ। ਇਹ ਨਹੀਂ ਯਾਰ,
ਫਿਰ ਆਹ ਦੇਖੋ,
ਇੱਧਰ ਗਏ ਦੀਦੀ, ਦੀਦੀ ਉੱਧਰ ਗਏ। ਉਹ ਚੋਕਰ ਤਾਂ ਮੈਂ ਪਾਉਣਾ ਹੀ ਨਹੀਂ ਹੈਗਾ, ਸ਼ਾਇਦ ਹੀ ਪਾਵਾਂ।
ਕੰਨਾਂ 'ਚ ਹੀ ਪਾਉਣੇ ਆ ਬਸ ਗੱਲੇ।
ਹਾਂ,
ਫਿਰ ਥੋੜੇ ਹੈਵੀ ਪਾਉਂਗੇ ਨਾ।
ਹੋਰ ਕੁਛ ਦੇ। ਮੈਂ ਹੈਵੀ ਤਾਂ ਕਹਿਣੀ ਆ, ਪਰ ਛੋਟੇ ਕਹਿਣੀ ਆ। ਮੇਰੀ ਲੁੱਕ ਛੋਟਿਆਂ 'ਚ ਵਧੀਆ ਆਉਂਦੀ ਆ।
ਐਦਾਂ ਦੇ।
ਲਈ ਪਾ ਕੇ ਦੇਖ ਲੈਂਦੇ। ਇਹ ਹੁਣ ਮੈਨੂੰ ਮੋਤੀ ਨਹੀਂ ਚਾਹੀਦੇ।
ਦੱਸੋ।
ਉਹ ਮੋਤੀਆਂ ਨਾਲ ਆਏ ਆ, ਮੋਤੀ ਮੰਮੀਆਂ ਦੇ ਪਾਏ ਹੁੰਦੇ ਆ। ਹੈਗੀ ਤਾਂ ਮੈਂ ਵੀ ਮੰਮੀ ਆ ਹੁਣ ਜੁਝਾਰ ਦੀ।
ਮੰਮੀ ਇੱਕ ਜਵਾਬ।
ਪਰ ਉਹ ਹੁੰਦਾ ਨਹੀਂ ਵੀ ਔਰਤ ਆਪਣੇ ਆਪ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕਰਦੀ।
ਫਿਰ ਇਹਨਾਂ ਚ ਦੇਖ।
ਦੂਜਾ ਦੇ ਇਹਦੇ ਨਾਲ ਦਾ।
ਆਹ ਵਾਲਾ ਨਹੀਂ ਸੀ ਤੁਸੀਂ ਪਾਇਆ?
ਇਹ ਵਾਲਾ ਨਹੀਂ ਨਾ, ਇਹ ਵਾਲਾ ਨਹੀਂ ਸੀ ਮੈਂ ਪਾਇਆ।
ਪਾ ਕੇ ਦੇਖੋ ਵਾਲਾ।
ਇਹ ਵੀ ਅੱਛਾ ਹੈਗਾ, ਇਹ ਵੀ ਸੋਹਣਾ ਹੈਗਾ।
ਉਹਦੇ ਨਾਲ
ਇਹ ਮੈਨੂੰ ਥੋੜੀ ਚੁਬੂਲੀ ਜ਼ਿਆਦਾ ਲੱਗੀ। ਇਹਦੇ ਕੰਪੈਰੀਜ਼ਨ ਮੈਨੂੰ ਆਹ ਲੁੱਕ ਜਿਹੜੀ ਹੈਗੀ ਹੈ ਜ਼ਿਆਦਾ ਬੈਟਰ ਲੱਗੀ ਸੀ। ਇਸ ਵਾਰ ਇਹਦਾ ਦੂਸਰਾ ਦੇ। jewellery ਬਹੁਤ ਸੋਹਣੀ ਆਈ ਹੋਈ ਹੈ ਨਾ, ਸਾਰੀ ਨਵੀਂ ਆਈ ਆ ਹੁਣ ਇਹ।
ਇਹ ਸਾਰੀਆਂ ਨਵੀਆਂ
ਹਾਂ, ਪਿਛਲੀ ਵਾਲੀ ਤਾਂ ਨਹੀਂ ਹੈਗੀ, ਇਹ ਤਾਂ ਨਵੀਆਂ ਨੇ ਸਾਰੀਆਂ। ਮੇਰੇ ਕੋਲ ਕਰਦੇ ਹੀ ਲੈ, ਮੈਂ ਦੇਖ ਲੈਣੀ ਆ।
ਦੇਖੋ ਦੇਖੋ।
ਆਹ ਦੇਖੋ, ਆਹ ਕਿਵੇਂ ਲੱਗਦੇ ਆ। ਆਪਾਂ ਸਾਰੇ ਪਾ ਕੇ ਦੇਖ ਲੈਂਦੇ ਆ। ਵੈਸੇ ਆਹ ਸੋਹਣੇ ਤਾਂ ਲੱਗਦੇ ਆ, ਲੁੱਕ ਤਾਂ ਅੱਛੀ
ਹਾਂ, ਸੋਹਣੇ ਲੱਗਦੇ ਤੁਹਾਡੇ ਛੋਟਿਆਂ 'ਚ
ਆਹ ਵਾਲਾ ਵੀ
ਆਊਗੀ ਇਹਦੇ ਨਾਲ।
ਜ਼ਿਆਦਾ ਸੋਹਣਾ ਲੱਗਦਾ।
ਦਿਖਾਇਓ ਇੱਕ ਮਿੰਟ, ਆਹ ਵਾਲਾ।
ਇੱਕ ਸੂਟ ਤਾਂ ਮੇਰਾ ਬਲੈਕ ਆ,
ਹੂੰ
ਹਾਂ, ਸਹੀ ਆ।
ਇੱਕ ਸੂਟ ਤਾਂ ਮੇਰਾ ਬਲੈਕ ਆ ਤੇ ਇੱਕ ਹੈਗਾ ਗਾ ਯਾਰ ਸਕਾਈ ਬਲੂ ਆ, ਉਹਦੇ ਵਿੱਚ ਮਜੈਂਟਾ ਕਲਰ ਦਾ ਵਰਕ ਆ।
ਹੂੰ
ਮਜੈਂਟਾ ਨਹੀਂ ਤਾਂ ਡਾਰਕ ਨਿਓਨ ਜੀ ਸ਼ੇਡ ਹੁੰਦੀ ਆ ਉਹ।
ਡਾਰਕ ਮਜੰਟਾ। ਹੂੰ ਹੂੰ ਉਹ ਨਾਲ ਸੋਹਣੇ ਲੱਗਣਗੇ। ਗੋਲਡ ਪਲੇਟਡ ਦੇ ਦੇਖ ਲਓ, ਇਹ ਵੀ ਬਹੁਤ ਸੋਹਣੇ ਆ। ਇਹਦੇ ਵਿੱਚ
ਇਹਦੇ ਵਿੱਚ ਆ ਦੇਖੋ, ਜਿਵੇਂ ਆਹ ਕਿੰਨਾ ਸੋਹਣਾ ਗਾ, ਮੈਨੂੰ ਇਹੋ ਜਿਹੇ ਪਸੰਦ ਆ।
ਪਤਾ ਨਹੀਂ।
ਆਹ ਵਾਲਾ ਮੈਨੂੰ ਇਦਾਂ ਦੇ ਪਸੰਦ ਆ। ਤੁਸੀਂ ਹੁਣ ਦੇਖਿਆ ਕਿ ਮੈਂ ਪਾ ਕੇ ਦਿਖਾਉਂਗੀ, ਸਾਰਿਆਂ ਤੋਂ ਜ਼ਿਆਦਾ ਇਹ ਸੋਹਣੇ ਲੱਗਣਗੇ ਮੇਰੇ ਪਾਏ ਹੋਏ। ਦੇਖ
ਧਿਆਨ ਨਾਲ, ਧਿਆਨ ਨਾਲ।
ਖੋਲ੍ਹ ਦੇ ਦੇ ਇਹਨਾਂ ਨੂੰ।
ਇਹ ਖੜ ਜਾ। ਸਾਰੀਆਂ ਚੀਜ਼ਾਂ ਨਾਲੋਂ ਆਹ ਦੇਖ ਕਿੰਨੇ ਜਚਣਗੇ। ਮੇਰਾ ਜੀ ਵੀ ਕਰਦਾ ਹੁੰਦਾ ਵੀ ਮੈਂ ਲੰਬੇ ਲੰਬੇ ਝੁਮਕੇ ਪਾਵਾਂ, ਬਹੁਤ ਜੀ ਕਰਦਾ ਗਾ, ਪਰ ਕੀ ਕਰੀਏ ਬਈ, ਸੋਹਣੇ ਨਹੀਂ ਲੱਗਦੇ। ਫਿਰ ਉਹੀ ਚੀਜ਼ ਪਾਉਣੀ ਪੈਂਦੀ ਹੈ ਜਿਹੜੀ ਸੋਹਣੀ ਲੱਗੂਗੀ।
ਪੈ ਗਈ ਫਿਰ।
ਹੂੰ।
ਹਾਂ, ਸੋਹਣੇ ਲੱਗਦੇ ਆ।
ਦੱਸ ਲੱਗਦੇ ਆ ਨਾ? ਆ ਇੰਨਾ ਕੁ ਸਾਈਜ਼ ਮੇਰੇ ਵਧੀਆ ਲੱਗਦਾ ਪਾਇਆ ਹੋਇਆ।
ਸੋਹਣੇ ਲੱਗਦੇ।
ਜਿਹੜਾ ਤਾਂ ਮੇਰਾ ਬਲੈਕ ਸੂਟ ਆ, ਉਹਦੇ ਵਿੱਚ ਕੋਈ ਕਲਰ ਨਹੀਂ ਹੈਗਾ, ਜਸਟ ਗੋਲਡਨ ਗੋਲਡਨ ਆ ਸਾਰਾ।
ਫਿਰ ਉਹਦੇ ਨਾਲ ਪਾ ਲਓ, ਇਹਦੇ ਨਾਲ ਮਿੰਟ ਕਲਰ ਦਾ ਨਾਲੇ ਕੰਟਰਾਸਟ ਹੋ ਜਾਏਗਾ।
ਇਹਦਾ ਤੇ ਇਹਦਾ ਕੰਟਰਾਸਟ ਹੋ ਜਾਊਗਾ, ਆ ਵੀ ਸੋਹਣੇ ਲੱਗਣਗੇ ਤੇ ਹਾਂ, ਜਿਵੇਂ ਫਰੋਜੀ ਨਾਲ ਆ ਬਹੁਤ ਸੋਹਣੇ ਲੱਗਣਗੇ।
ਇਹਦੇ ਵਿੱਚ ਡਿਜ਼ਾਈਨ ਹੋਰ ਵੀ ਬਹੁਤ ਸੋਹਣੇ ਸੋਹਣੇ ਆ। ਹਾਂ,
ਆਹ ਸਟੱਡ ਨੇ ਸਾਰੇ ਹਨਾ।
ਹਾਂਜੀ।
ਦੇਖੋ ਗਾਇਜ਼, ਬਹੁਤ ਸੋਹਣੇ ਸਟੱਡ ਆਏ ਹੋਏ ਆ।
ਆ ਦੇਖੋ।
ਹਾਂ, ਵੀ ਪਾ ਕੇ ਦੇਖਦੀ ਹਾਂ। ਆਹ ਦੇਖ, ਆਹ ਕਿੰਨੇ ਸੋਹਣੇ ਆ।
ਹੂੰ
this one, ਆਹ ਖੋਲ ਇੱਕ, ਇਹ ਪਾ ਕੇ ਦੇਖ ਲੈਂਦੇ ਆ। ਥੋੜੇ ਜਿਹੇ ਮਤਲਬ ਹੈਂਗਿੰਗ ਵੀ ਹੋਣ, ਪਰ ਜ਼ਿਆਦਾ ਹੈਂਗਿੰਗ ਨਾ ਹੋਣ।
ਨਹੀਂ, ਇਹ ਤਾਂ ਨਾਰਮਲ ਆ, ਦੇਖੋ।
ਹੂੰ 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 ਅਰੇ ਵਾਹ, ਨਾਈਸ।
ਸੇਮ
ਠੀਕ ਹੈ, ਸੇਮ।
ਸੇਮ।
ਲਓ ਜੀ, ਆਹ ਤਾਂ ਆਪਾਂ ਟਰਾਈ ਕਰ ਲਈ, ਫਿਰ ਆਪਾਂ ਇਸ ਤੋਂ ਬਾਅਦ ਪਸੰਦ ਕਰਾਂਗੇ ਵੀ ਕਿਹੜੇ ਲੈਣੇ ਆ। ਤੇ ਨੈਕ 'ਚ ਤਾਂ ਪਤਾ ਕੀ ਆ, ਗਰਮੀ ਆ, ਇੱਕ ਜੁਝਾਰ ਮੇਰਾ ਨੈਕ ਪੱਟ ਦਿੰਦਾ।
ਯਾਰ, ਹੁਣ ਤਾਂ ਵੱਡਾ ਹੋ ਗਿਆ ਹੁਣ।
ਹਾਂ, ਤੈਨੂੰ ਪਤਾ ਤਾਂ ਹੈਗਾ।
ਲੱਗ ਗਿਆ ਰੁੜਨ।
ਤੁਰਨ ਵੀ ਲੱਗ ਗਿਆ ਅਗਲਾ, ਬੋਲਣ ਵੀ ਲੱਗ ਗਿਆ।
ਫਿਰ ਲਿਆਏ ਤਾਂ ਹੈ ਨੀ ਤੁਸੀਂ ਇੱਥੇ।
ਐ ਲੈ ਕੇ ਆਉਂਗੀ ਕਦੇ। ਇੱਥੇ ਉਹਨੇ ਗਾਹ ਪਾ ਦੇਣਾ, ਦੇਖੀ ਇੱਥੇ ਪਤਾ ਕੀ ਕਰੂਗਾ ਉਹ ਉੱਥੇ ਹੱਥ ਲਾ ਕੇ ਭੱਜਿਆ ਕਰੂਗਾ, ਇੱਧਰ ਹੱਥ ਲਾ ਲਿਆ ਕਰੂਗਾ, ਐਂ ਕਰੂਗਾ ਉਹ, ਬੜਾ ਖਰਾਬ ਆ ਉਹ।
ਲੈ ਕੇ ਆਇਓ ਕਦੇ। ਕੋਈ ਨਾ, ਲਿਆਇਓ ਤੁਸੀਂ ਇਹਨੂੰ।
ਆ ਦੇਖ।
ਆ ਵੀ ਸੋਹਣਾ ਲੱਗਦਾ।
ਕਿੰਨੇ ਸੋਹਣੇ ਲੱਗਦੇ ਆ, ਇਦਾਂ ਲੱਗਦਾ ਨਾ ਜਿਵੇਂ ਗੋਲਡ ਪਾਇਆ ਹੁੰਦਾ। ਆਹੀ ਵਧੀਆ ਲੱਗਦੇ ਆ। ਉਹ ਵੀ ਸੋਹਣੇ ਲੱਗਦੇ ਸੀ ਨਾ, ਕਿਹੜੇ ਕੱਢੇ ਸੀ ਆਪਾਂ ਭਲਾ?
ਇੱਕ ਤਾਂ ਪਾ ਕੱਢੇ ਨੇ, ਇੱਕ ਆਹ ਪਾ।
ਇਹ ਵੀ ਪਾ ਕੇ ਦੇਖਾਂ, ਇਹ ਤਾਂ ਥੋੜਾ ਜਿਹਾ ਹੈ ਨਹੀਂ
ਇੱਕ ਆ ਸਕੁਅਰ ਵਾਲੇ।
ਤੇ ਇੱਕ ਆਹ ਤਾਂ ਇੱਕੋ ਜਿਹੀ ਹੈ ਨਾ, ਇਹਦੇ ਨਾਲ ਦੀ ਆ ਉਹ ਤਾਂ।
ਸੇਮ ਹੀ ਹੈ ਤਾਂ ਸੇਮ।
ਜਿਵੇਂ ਆਹ ਕਲਰ ਦਾ ਸੂਟ ਹੈ ਮੇਰਾ, ਆਹ ਕਲਰ ਦਾ, ਇਹ ਤਾਂ ਥੋੜਾ ਜਿਹਾ ਡਾਰਕ ਹੈ।
ਡਾਰਕ ਲਾਈਟ ਦਾ ਕੰਟਰਾਸਟ ਹੋ ਜਾਊਗਾ। ਇੱਕ ਆ ਵੀ ਪਾ ਕੇ
ਸੋਹਣਾ ਲੱਗਦਾ ਨਾ ਆਹ ਵੀ। ਕੋਲੀ, ਵੇਅਰ is ਕੋਲੀ ਭਾਈ?
ਲੈ
ਇਹ ਸਭ ਤੋਂ ਸੋਹਣਾ ਲੱਗ ਰਿਹਾ।
ਅੱਛਾ,
ਹਨਾ।
ਇੱਕ ਪਾਸੇ ਦੂਸਰਾ ਦੇਤਾ, ਇੱਕ ਪਾਸੇ ਦੂਸਰਾ।
ਕੰਪੈਰੀਜ਼ਨ ਕਰੋ ਨਾ ਤੁਸੀਂ।
ਕੰਪੈਰੀਜ਼ਨ ਕਰੋ ਹੁਣ ਇਹਦਾ।
ਦੋਨੇ ਆਪਦੀ ਆਪਦੀ ਜਗ੍ਹਾ। ਆਹ ਹਲਕੇ ਆ, ਥੋੜੇ ਜਿਹੇ ਹੈਵੀ ਆ। ਇਹਦੇ ਨਾਲ ਦਾ ਦੇ ਮੈਨੂੰ।
ਵਿਦਆਊਟ ਟੈਗ ਵਾਲਾ।
ਨੀ ਤੂੰ ਝੁੰਮ ਕੇ ਕੰਨਾਂ 'ਚ ਪਾਵੇਂ ਨੱਤੀਆਂ। ਵੀਰਾ ਹੈ ਨਹੀਂ ਅੱਜ,
ਵੀਰਾ ਗਿਆ ਹੋਇਆ ਘੁੰਮਣ।
ਘੁੰਮਣ ਗਏ ਹੋਏ। ਲੈ ਵੀਰਾ ਨਾ, ਵੀਰਾ ਹੀ ਮੇਰੇ ਨਾਲ ਚੰਗਾ ਗਾ।
ਮਸਾਂ ਗਏ ਨੇ।
ਆ ਬਣਾਈ ਨਹੀਂ ਆ ਵੀਰੇ, ਉਹ ਤਾਂ ਮੈਂ ਪਸੰਦ ਕਰ ਲਿਆ। ਕਿਵੇਂ ਲੱਗਦੇ ਆ?
ਡਾਰਕ ਲਾਈਟ ਪਾ ਲਿਆ, ਕੀ ਹੋ ਗਿਆ?
ਦਿਖਾਈ ਤਾਂ ਇੱਧਰ ਵੀ
ਸੋਹਣੇ ਲੱਗਦੇ ਆ ਨਾ। ਇੱਕ ਮੈਂ ਆ ਪਾਈ ਸੀਗੀ, ਆ ਵੀ ਬੜੇ ਪਿਆਰੇ ਲੱਗ ਰਹੇ ਸੀ,
ਇਹ ਵੱਧ ਸੋਹਣਾ।
ਤੁਹਾਨੂੰ ਇੱਕ ਸੈੱਟ ਦਿਖਾਣਾ ਮੈਂ।
ਉਹ ਪੂਰੇ ਸੋਹਣੇ ਲੱਗ ਰਹੇ ਸੀ।
ਤੁਹਾਡੇ ਮਤਲਬ ਦਾ ਸੈੱਟ ਹੈ, ਇਹਨਾਂ ਨੂੰ ਗ੍ਰੇ ਕਾਰਡ ਵਾਲੇ ਸੈੱਟ ਦਿਖਾਓ ਜੀ ਪੂਰੇ ਡੱਬੇ ਵਾਲੇ।
ਮੈਂ ਸ਼ੂਟ ਕਰਨਾ ਹੁਣ, ਸ਼ੂਟ ਕਰਨੇ ਆਪਾਂ ਉਦੋਂ ਲੈ ਕੇ ਜਾਵਾਂਗੇ, ਜਿਵੇਂ ਪਹਿਲਾਂ ਲੈ ਕੇ ਗਈ ਸੀ ਸ਼ੂਟ ਵਾਸਤੇ। ਉਹ ਸ਼ੂਟ ਵੀ ਬਹੁਤ ਵਾਇਰਲ ਹੋਇਆ ਸੀਗਾ ਤੇ jewellery ਬਹੁਤ ਵਾਇਰਲ ਹੋਈ ਸੀਗੀ ਉਹਦੀ, ਹਨਾ।
ਉਹ ਵਾਲੇ ਮੈਰਿਜ ਸੂਟ ਵਾਲਾ।
ਫਿਰ ਆਪਾਂ ਐਂ ਕਰਦੇ ਆਂ, ਮੇਰੀ ਗੱਲ ਸੁਣ, ਆਪਾਂ ਐਂ ਕਰਦੇ ਆਂ, ਆਹ ਲੈ ਲੈਨੇ ਇੱਕ ਵਨ ਸਿਲੈਕਟ ਕਰਕੇ, ਜਿਹੜਾ ਸਹੀ ਲੱਗਿਆ ਉਹੀ ਪਾ ਲਾਂਗੇ।
ਜਿਹੜਾ ਇਹਨਾਂ ਨੇ ਟੈਂਪਲ ਵਾਲਾ ਪਾਇਆ ਸੀ ਗ੍ਰੀਨ ਚ।
ਪਰਸੋਂ ਜਾਣਾ ਵਿਆਹ ਤੇ। ਇੱਕ ਪਾਸੇ ਆਪਾਂ ਆ ਰੱਖ ਲੈਨੇ ਆ, ਠੀਕ ਹੈ?
ਵਿਆਹ ਕਿਹਦਾ ਵਾ ਚਾਚੀ?
ਆਹ ਪੈਕ ਕਰ ਲੈਨੇ ਆ ਤੇ ਇੱਕ ਆਪਾਂ ਕਰ ਲੈਨੇ, ਕਿਹੜੀ ਸੀਗੀ ਕੱਢੀ ਆਹ, ਜਿਹੜੇ ਇਹਨਾਂ ਚੋਂ ਮੈਨੂੰ ਸਹੀ ਲੱਗੇ ਉਹੀ ਪਾ ਲਾਂਗੇ,
ਠੀਕ ਹੈ।
ਓਕੇ।
ਹੈਨਾ? ਸਹੀ ਹੈ ਨਾ? ਤਿੰਨ ਸਿਲੈਕਟ ਕਰ ਲੈਨੇ ਆ। ਲਓ, ਆ ਤਿੰਨੇ ਪੈਕ ਕਰ ਦੇ। ਹੋਰ ਦੇਖੀਏ ਕੋਈ? ਮੈਂ ਵੱਡੇ ਵੱਡੇ ਏਅਰਿੰਗ ਕਦੇ ਨਹੀਂ ਪਾਏ, ਪਾ ਕੇ ਦੇਖਾਂ।
ਪਾ ਕੇ ਦੇਖੋ, ਸੋਹਣੇ ਲੱਗਣਗੇ ਐਂ ਲੱਗਦਾ।
ਕੋਈ ਉਧਰੋਂ ਵੀ ਦੇਖ ਲੈਂਦੇ ਆਪਾਂ। ਦੇਖ, ਆਹ ਸੈੱਟ ਦਿਖਾ ਦੇ ਸਾਰੇ। ਹੁਣ ਜਿਵੇਂ ਮੈਰਿਜ ਫੰਕਸ਼ਨ ਆ ਰਹੇ ਆ, ਸਾਰੇ ਨਵੇਂ ਆਏ ਨੇ।
ਆ ਸੈੱਟ ਦਿਖਾ।
ਜਿਨ੍ਹਾਂ ਨੇ ਵੀ ਆਪਦੀ jewellery ਬੁੱਕ ਕਰਨੀ ਹੈ ਤਾਂ ਇੱਥੋਂ ਕਰ ਸਕਦੇ ਹੋ। ਸਾਰੇ ਕਲੋਜ਼ ਤੋਂ ਦਿਖਾ ਦੇ। ਦੇਖੀ,
ਮੈਂ ਪਾਵਾਂਗੀ।
ਓਏ ਹੋਏ ਹੋਏ, ਵਾਹਿਗੁਰੂ ਵਾਹਿਗੁਰੂ, ਧੰਨ ਨੇ ਕੁੜੀਆਂ। ਪਰ ਉਹ ਲਾਈਟ ਵੇਟ ਹੈ।
ਉਦਾਂ ਲਾਈਟ ਵੇਟ ਆ, ਬਟ ਜਿਹਨਾਂ ਦੀ ਚੋਇਸ ਜ਼ਿਆਦਾ ਹੈਵੀ ਦੀ, ਉਹ ਪਾਈ ਜਾਂਦੇ।
ਨਹੀਂ, ਸੋਹਣੇ ਵੀ ਲੱਗਦੇ ਆ, ਮੈਂ ਬਹੁਤ ਕੁੜੀਆਂ ਦੇ ਦੇਖਦੀ ਹੁੰਦੀ ਆ ਪਾਏ, ਪਰ ਮੇਰੇ ਨਹੀਂ। ਪਤਾ ਮੈਂ ਕਿਵੇਂ ਦੀ ਲੱਗਦੀ ਆ।
ਜਦੋਂ ਰੈਡੀ ਹੁੰਦੇ ਆ, ਸੋਹਣੇ ਲੱਗ ਰਿਹਾ।
ਤੁਹਾਡਾ ਫੇਸ ਨਾ ਰਾਉਂਡ ਚ ਤਾਂ ਕਰਕੇ ਥੋੜਾ ਜਿਹਾ।
ਮੈਨੂੰ ਤਾਂ ਸੋਹਣੇ ਲੱਗੇ ਪਾਏ।
ਅੱਛਾ, ਪਰ ਜੇ ਬੰਦਾ ਤਿਆਰ ਜਾ ਹੋਇਆ ਹੋਵੇ, ਵਧੀਆ ਵੀ ਲੱਗਦੇ ਹੁੰਦੇ ਆ, ਹੈਨਾ?
ਹਾਂ। ਉਦੋਂ ਸੋਹਣੇ ਲੱਗਦੇ ਆ।
ਹੂੰ।
ਟਿੱਕਾ ਵੀ ਲਾਈਏ ਇਹਦੇ ਨਾਲ।
ਮੈਂ ਕੱਢਾਂ
ਇੱਥੇ ਤੇ। ਹਾਂ ਓਏ, ਨਾਟ ਬੈਡ।
ਹਾਂ, ਸੋਹਣਾ ਲੱਗਦਾ ਨਾ।
ਜੇ ਸ਼ੂਟ ਕਰਨਾ ਵਾ ਤਾਂ ਪਾ ਸਕਦੇ ਆ, ਵਧੀਆ ਲੱਗਣਗੀਆਂ ਇਹ ਤਾਂ, ਹਨਾ?
ਹੂੰ।
ਵਾਲ ਦੇਖ ਕਿਵੇਂ ਖਿੱਲ ਰਹੇ ਆ ਮੇਰੇ। ਮੈਂ ਖਿੱਲਰੀ ਜੀ ਤਾਂ ਫਿਰਦੀ ਆ, ਪਰਸੋਂ ਰੂਪ ਚੜੂਗਾ ਨਾ।
ਹਾਂ।
ਵਿਆਹ ਤੇ ਜਾਣਾ ਸੀ, ਰੂਪ ਚੜੂਗਾ।
ਇੱਕ ਵਾਰੀ ਚੜਾਇਓ। ਤੁਹਾਨੂੰ ਵੀ ਵਿਆਹ ਵਾਲੇ ਆਉਂਦੇ।
ਸਾਨੂੰ ਰਿਸ਼ਤੇਦਾਰੀਆਂ ਦਾ ਤਾਂ ਕੋਈ ਆਉਂਦਾ ਨਹੀਂ, ਕਿਉਂਕਿ ਸਾਰੇ ਵਿਆਹੇ ਗਏ।
ਹੂੰ। ਅੱਛਾ।
ਸਾਨੂੰ ਆਉਂਦੇ ਆ ਜਿਵੇਂ ਇੱਦਾਂ ਕੋਈ ਇਨਫਲੂਐਂਸਰ ਹੁੰਦਾ ਗਾ, ਹਨਾ, ਉੱਦਾਂ ਆ ਜਾਂਦੇ ਆ ਸਾਨੂੰ।
ਓਕੇ। ਹੂੰ ਹੂੰ।
ਹਾਂ, ਦੇਖਦੇ ਜਦੋਂ ਸਟੋਰੀਆਂ ਤੁਸੀਂ ਹਰੇਕ ਫੰਕਸ਼ਨ ਤੇ ਹੁੰਦੇ ਹੋ।
ਕਿਵੇਂ?
ਹੂੰ, ਹਨਾ।
ਜਦੋਂ ਸਟੋਰੀਆਂ ਦੇਖਦੇ ਆ, ਫੰਕਸ਼ਨ ਤੇ ਹੁੰਦੇ ਹੋ ਤੁਸੀਂ।
ਵਾਲੇ ਫੰਕਸ਼ਨ ਅਟੈਂਡ ਕਰ।
ਬਹੁਤ ਫੰਕਸ਼ਨ ਨਹੀਂ, ਹਾਲੇ ਤਾਂ ਬਹੁਤ ਘੱਟ ਕਰਦੀ ਹਾਂ, ਹਾਲੇ ਤਾਂ ਮੈਂ ਜਵਾਬ ਦੇ ਦਿੰਦੀ ਹੁੰਦੀ ਆ ਫੰਕਸ਼ਨ ਲਈ।
ਹੂੰ।
ਹਾਂਜੀ। ਆ ਰਹੀ ਹੈ। ਸਾਰਾ ਸਮਾਨ।
ਵੀ ਆ ਵੀ ਸੋਹਣੇ ਆ ਕਾਕੀ।
ਇੱਕ ਆ ਪਾ ਕੇ ਦੇਖ ਲਓ ਜੀ, ਦੇਖਣਾ।
ਹਾਂ ਲਿਆ, ਹਾਂ, ਵੈਰੀ ਨਾਈਸ।
ਪ੍ਰੋਪਰ ਓਰੀਜਨਲ ਲੁੱਕ ਦੇ ਨਾਲ ਪੱਤਰਾ ਜਵੈਲਰੀ ਚ।
ਇਸ ਤਰ੍ਹਾਂ ਵੀਰਾ ਕਿਹੜਾ ਕਹਿੰਦਾ ਸੀਗਾ ਮੈਨੂੰ?
ਵੀਰਾ ਵੀ ਦਿਖਾਉਣਾ ਕਿਹੜਾ ਕਹਿੰਦਾ ਸੀ। ਇਹ ਥੋੜਾ ਲੂਜ਼ ਕਰੋ।
ਇੱਕ ਮਿੰਟ।
ਹਾਂਜੀ ਹਾਂਜੀ।
ਹਾਂ ਓਏ, ਨਾਈਸ।
ਇਹਦਾ ਰੇਟ ਵੀ ਦੱਸ ਦਿਆਂ ਜਸਵਿੰਦਰ ਵੀਰੇ, ਇਹਦਾ ਕੀ ਰੇਟ ਸੀ ਜਿਹੜੀ ਆਕਸੀਡਾਈਜ਼ ਬੈਂਗਲਸ?
ਲਿਆਓ ਕੋਲੀ।
ਕੋਲੀ ਦੇ ਤੁਸੀਂ।
35 ਰੁਪਏ ਵੀਰੇ।
ਜੱਟ ਪਾਉਂਦਾ ਨੱਤੀਆਂ, ਇੱਕ ਝੁਮਕੇ ਕੰਨਾਂ 'ਚ ਪਾਵੇਂ, ਜੱਟ ਪਾਉਂਦਾ ਨੱਤੀਆਂ, ਇਹ ਕਹਿੰਦੇ ਹੁੰਦੇ ਆ। ਆਪਾਂ ਤਾਂ ਦੋਨੇ ਗਲਤ ਗਾਈ ਜਾਂਦੀਆਂ।
ਤੁਸੀਂ ਬਣਾ
ਤੁਸੀਂ ਦੋਨਾਂ ਨੇ ਗਲਤ ਗਾਇਆ।
ਹਾਂਜੀ ਵੀਰੇ, ਇੱਕ ਡਜ਼ਨ।
ਲਓ ਬਈ, ਮੈਂ ਜੁਐਲਰੀ ਆਲਵੇਜ਼, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਰਨਾਲੇ ਟੋਨੀ ਦੀ ਹੱਟੀ, ਠੀਕ ਆ, ਕਾਸਮੈਟਿਕ ਦਾ ਸਮਾਨ ਮਿਲਦਾ ਸਾਰਾ ਇੱਥੋਂ। ਤੇ ਮੇਰੀ ਸਾਰੀ ਜੁਐਲਰੀ, ਚੂੜਾ ਵਗੈਰਾ, ਮੇਕਅਪ ਦਾ ਸਮਾਨ ਆਪਾਂ ਇੱਥੋਂ ਬਾਈ ਕਰਦੇ ਆ, ਤਾਂ ਤੁਸੀਂ ਇਹਨਾਂ ਤੋਂ ਬਾਈ ਕਰ ਸਕਦੇ ਹੋ।
ਹੂੰ।
ਹੰਡਿਆਇਆ ਬਾਜ਼ਾਰ ਦੇ ਵਿੱਚ ਇਹਨਾਂ ਦੀ ਸ਼ਾਪ ਹੈ ਜੀ, ਠੀਕ ਹੈ। ਤੇ ਕਿਸੇ ਤੋਂ ਮਰਜ਼ੀ ਪੁੱਛ ਲਿਓ ਬਰਨਾਲੇ ਆ ਕੇ ਵੀ ਟੋਨੀ ਦੀ ਦੁਕਾਨ ਕਿੱਥੇ ਹੈ। ਬਾਕੀ ਮੈਂ ਇਹਨਾਂ ਦਾ ਕੰਟੈਕਟ ਨੰਬਰ ਸ਼ੇਅਰ ਕਰ ਦੂੰਗੀ ਤੇ ਜੁਐਲਰੀ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਕੋਲ ਤੁਹਾਨੂੰ ਬਰਨਾਲੇ ਦੇ ਵਿੱਚ ਜਿਹੜੀ ਜੁਐਲਰੀ ਇੱਥੋਂ ਮਿਲੂਗੀ, ਉਹ ਕਿਤੋਂ ਨਹੀਂ ਮਿਲਣੀ। ਤੇ ਹਾਂ, ਇੱਕ ਚੀਜ਼ ਹੋਰ ਆ, ਇੰਨੀ ਸੋਹਣੀ ਜੁਐਲਰੀ ਹੁੰਦੀ ਹੈ, ਨਾ ਖਰਾਬ ਹੋਵੇ। ਮੇਰਾ ਨਾਮ ਲੈ ਕੇ ਆਉਂਗੇ ਤਾਂ ਐਕਸਟਰਾ ਡਿਸਕਾਊਂਟ ਵੀ ਮਿਲ ਸਕਦਾ, ਕਿਉਂਕਿ ਫੰਕਸ਼ਨ ਸਟਾਰਟ ਹੋ ਗਏ, ਮੇਰੇ ਤਾਂ ਆਪਦੇ ਸਟਾਰਟ ਹੋ ਗਏ, ਤਾਈਓ ਤਾਂ ਮੈਂ ਜੁਐਲਰੀ ਇੱਥੋਂ ਲੈ ਕੇ ਜਾਂਦੀ ਹੁੰਦੀ ਆ।
ਬਹੁਤ ਸੋਹਣਾ ਲੱਗਦਾ ਵੀ।
ਸਾਰੀ ਜੁਐਲਰੀ ਨੂੰ ਸੋਹਣਾ ਲੱਗਦਾ, ਮਤਲਬ ਜਿਵੇਂ ਆਪਾਂ ਹੁਣ ਸ਼ੂਟ ਕਰਨੇ ਆ ਤਾਂ ਸ਼ੂਟ ਨਾਲ ਆਪਾਂ ਇਦਾਂ ਦਾ ਸੈੱਟ ਵੀ ਦੇਖ ਲਾਂਗੇ, ਹਨਾ?
ਹੂੰ ਹੂੰ। ਨਾਲੇ ਹਲਕਾ ਹੈਗਾ, ਬਾਹਲਾ ਹੈਵੀ ਨਹੀਂ ਹੈਗਾ, ਲਾਈਟ ਵੇਟ ਆ।
ਲਾਈਟ ਵੇਟ ਆ, ਲਾਈਟ ਵੇਟ ਆ, ਸੋਹਣੇ ਲੱਗਣੇ। ਪਹਿਲਾਂ ਵਾਲੇ ਸ਼ੂਟ ਵਾਲੇ ਕਿੰਨੇ ਵਧੀਆ ਗਏ ਸੀਗੇ ਸਾਰੇ, ਚੂੜਾ ਵੀ ਬਹੁਤ ਸੋਹਣਾ ਸੀਗਾ ਉਹਦਾ, ਸਹੀ ਗੱਲ ਆ।
ਉਹ ਬਹੁਤ ਘੈਂਟ, ਚੂੜਾ ਵੀ ਬਹੁਤ ਘੈਂਟ ਸੀ ਉਹਦਾ।
ਇੱਕ ਆ ਵੀ ਬਹੁਤ ਸੋਹਣਾ ਹੈਗਾ ਜੇ ਪ੍ਰੋਪਰ ਗੋਲਡ ਚ ਜਾਣਾ।
ਪ੍ਰੋਪਰ ਗੋਲਡ ਬਸ ਪੂਰਾ। ਲਓ ਬਈ ਗਾਇਸ, ਆਹ ਸੈੱਟ ਆਇਆਗਾ ਨਵਾਂ, ਬਾਕੀ ਮੈਂ ਟਰਾਈ ਕਰਕੇ ਦਿਖਾਉਣੀ ਆ ਤੁਹਾਨੂੰ। ਆਹ ਸੈੱਟ ਮੈਂ ਤੁਹਾਨੂੰ ਟਰਾਈ ਕਰਕੇ ਦਿਖਾਤਾ, ਕਲੋਜ਼ ਤੋਂ ਤੁਹਾਨੂੰ ਪਿੱਕ ਦਿਖਾ ਦਿੰਦੀ ਆ। ਬਹੁਤ ਯੂਨੀਕ ਜਿਹੀਆਂ ਚੀਜ਼ਾਂ ਆਈਆਂ ਹੋਈਆਂ ਨੇ ਬਈ ਆਪਣੇ ਕੋਲ ਸਾਰੀਆਂ। ਆਹ ਸੈੱਟ ਆਏ ਹੋਏ ਆ, ਕਿਸੇ ਨੂੰ ਵੀ ਤੀਆਂ ਦੇ ਫੰਕਸ਼ਨ ਵਾਸਤੇ ਕੋਈ ਵੀ ਚਾਹੀਦਾ ਹੋਇਆ ਬਾਈ, ਇਹਨਾਂ ਦੀ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਆ ਟੋਨੀ ਦੀ ਹੱਟੀ, ਮੈਂ ਫੋਲੋ ਵੀ ਕਰਦੀ ਆ। ਤੇ ਆ ਇਹਨਾਂ ਦਾ ਕੰਟੈਕਟ ਨੰਬਰ ਆ 8847500261। ਇਹਦੇ ਉੱਤੇ ਡਾਇਰੈਕਟ ਮੈਸੇਜ ਕਰੋ, WhatsApp ਤੇ ਸਕਰੀਨਸ਼ਾਟ ਭੇਜੋ ਜੁਐਲਰੀ ਦਾ ਲੈ ਕੇ, ਠੀਕ ਹੈ। ਮੈਂ ਤੁਹਾਨੂੰ ਹੋਰ ਵੀ ਜੁਐਲਰੀ ਦਿਖਾ ਦਿੰਨੀ ਆ, ਦੇਖੋ। ਬਾਕੀ ਸਟੱਡ ਵਗੈਰਾ ਇਹਨਾਂ ਕੋਲ ਸਾਰੇ ਆ। ਬਾਕੀ ਇਹਨਾਂ ਨੂੰ ਮੈਸੇਜ ਕਰ ਦਿਓ, ਜਿੱਦਾਂ ਦੀ ਜੁਐਲਰੀ ਚਾਹੀਦੀ ਹੈ ਉਦਾਂ ਦੀਆਂ ਤੁਹਾਨੂੰ ਫੋਟੋਜ਼ ਇਹ ਪ੍ਰੋਵਾਈਡ ਕਰ ਦੇਣਗੇ, ਠੀਕ ਹੈ। ਜਿੱਦਾਂ ਮੈਂ ਤਾਂ ਚਲੋ ਲੋਕਲ ਹੀ ਆ ਬਰਨਾਲੇ ਤੋਂ, ਮੈਂ ਇੱਥੋਂ ਆ ਕੇ ਲੈ ਜਾਂਦੀ ਹਾਂ। ਜੇ ਤੁਸੀਂ ਨਹੀਂ ਆ ਸਕਦੇ ਤਾਂ ਤੁਸੀਂ ਇਹਨਾਂ ਤੋਂ ਡਿਲੀਵਰੀ ਕਰਵਾ ਸਕਦੇ ਹੋ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈਗੀ ਆ। ਲਓ ਬਾਈ, ਕਿੰਨਾ ਸੋਹਣਾ ਸੈੱਟ ਆ। ਜਿਹੜੀਆਂ ਵੀ ਭਾਬੀਆਂ ਦੇ ਦਿਓਰਾਂ ਦੇ ਵਿਆਹ ਆ ਰਹੇ ਆ, ਨਣਦਾਂ ਦੇ ਵਿਆਹ ਆ ਰਹੇ ਆ, ਠੀਕ ਹੈ, ਭਰਾ ਦਾ ਵਿਆਹ ਆ ਰਿਹਾ, ਇੰਨਾ ਹੈਵੀ ਸੈੱਟ ਤਾਂ ਉਹਦੀ ਪਾਇਆ ਸੋਹਣਾ ਲੱਗੂਗਾ। ਲਓ ਬਈ ਗਾਇਸ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਹਨਾ। ਸੂਟ ਪਾਇਆ ਹੋਵੇ, ਮੇਕਅਪ ਕੀਤਾ ਹੋਵੇ, ਹੇਅਰ ਸਟਾਈਲ ਕੀਤਾ ਹੋਵੇ, ਕਿਆ ਬਾਤ ਆ, ਕਿੰਨਾ ਜ਼ਿਆਦਾ ਲੁੱਕ ਦਊਗਾ ਇਹ।
ਘੈਂਟ ਹੈ ਹੈਅਰ।
ਨਾਈਸ ਪਾ ਲਿਆ ਵੀਰੇ, ਕਿਆ ਬਾਤ ਹੈ ਨਾ, ਬਸ ਖਤਮ ਦੁਨੀਆ ਖਤਮ ਬ్రో। ਇਹ ਸਟੋਰੀ ਪਾ ਦੀ ਇੰਸਟਾ ਤੇ, ਪਿੱਛੇ ਹੋ ਜਾ। ਸਾਵਧਾਨ ਹੋਸ਼ਿਆਰ, ਰਾਣੀ ਮਨਪ੍ਰੀਤ ਕੌਰ ਸਿਵੀਆ ਪਹੁੰਚ ਰਹੀ ਹੈ। ਟੀ-ਸ਼ਰਟ ਨਾਲ ਰਾਰ ਤਾਂ ਦੇਖ ਲੈ ਮੈਂ ਬਈ, ਸੂਟ ਸਾਟ ਨਾ ਪਾਇਆ ਹੋਵੇ ਬੜਾ ਜਚੂ ਇਹ। ਉਹ ਨਹੀਂ ਪਾਏ, ਉਹ ਹੁੰਦਾ ਜਿਹੜਾ ਆਪਣੇ
ਜੀ।
ਸਕਰਟ ਨਾਲ ਹੁੰਦਾਗਾ।
ਲਹਿੰਗਾ ਚੋਲੀ, ਹਾਂ, ਉਹਦੇ ਨਾਲ ਬਹੁਤ ਘੈਂਟ ਲੱਗੂਗਾ।
ਹਾਂ, ਬਹੁਤ ਘੈਂਟ ਲੱਗੂ ਉਹਦੇ ਨਾਲ।
ਪ੍ਰੋਪਰ ਕੰਬੋ ਆ ਗਿਆ ਨਾ।
ਹਾਂ, ਲਓ ਵੀ ਗਾਇਸ, ਠੀਕ ਹੈ, ਇਹਦੇ ਨਾਲ ਟਿੱਕਾ ਨਹੀਂ ਹੈਗਾ, ਪਰ ਟਿੱਕਾ ਤੁਸੀਂ ਲਗਵਾ ਵੀ ਸਕਦੇ ਹੋ, ਤੁਹਾਨੂੰ ਆਪਸ਼ਨਲ ਦੇ ਵਿੱਚ ਮਿਲ ਜੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੁਐਲਰੀ। ਤੇ ਕੈਨੇਡਾ ਵਾਲੀਆਂ ਭੈਣਾਂ, ਆਸਟ੍ਰੇਲੀਆ, USA, Italy, ਕਿਤੋਂ ਮਰਜ਼ੀ ਤੁਸੀਂ ਬਾਹਰ ਬੈਠੇ ਵੀ ਮੰਗਵਾ ਸਕਦੇ ਹੋ ਜੁਐਲਰੀ। ਲਓ, ਇੱਕ ਆ ਜਿਵੇਂ ਆ ਮੈਚ ਹੋ ਗਿਆ, ਲਓ ਇਹਦੇ ਨਾਲ ਪਰਫੈਕਟ ਮੈਚ, ਠੀਕ ਹੈ। ਨਵੀਂ ਜੁਐਲਰੀ ਆਈ ਹੈ ਸਾਰੀ।
ਸੋਹਣੇ ਲੱਗਦੇ।
ਇੱਕ ਇਹਦੇ ਵਿੱਚ ਸੈੱਟ ਆ ਸੀਗਾ, ਥੋੜੀ ਜਿਹੀ ਡਿਜ਼ਾਈਨਿੰਗ ਦਾ ਚੇਂਜ ਆ, ਠੀਕ ਹੈ, ਆਹ ਚੀਜ਼ ਦਾ ਚੇਂਜ ਆ ਬਸ, ਬਾਕੀ ਸੇਮ ਆ ਸਾਰੀ ਚੀਜ਼। ਆਹ ਟਿੱਕਾ ਇਹਦੇ ਨਾਲ ਵੀ ਚੱਲ ਜੂ ਨਾ।
ਹਾਂਜੀ, ਇਹਦੇ ਨਾਲ ਹੋਰ ਵੀ ਮੈਚਿੰਗ ਹੋ ਜਾਏਗਾ।
ਹਾਂ, ਤੇ ਇਹ ਤੁਸੀਂ ਬਈ ਆਰਡਰ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਇੱਥੋਂ ਜਿਵੇਂ ਆਨੰਦ ਕਾਰਜ ਵਾਸਤੇ ਰੈਂਟਡ ਵੀ ਮਿਲ ਜਾਂਦੀ ਜੁਐਲਰੀ, ਰੈਂਟ ਤੇ ਵੀ ਲੈ ਸਕਦੇ ਹੋ ਤੁਸੀਂ, ਬ੍ਰਾਈਡਲ ਜੁਐਲਰੀ ਮਿਲ ਜਾਂਦੀ ਹੈ।
ਰਾਣੀ ਦੇ ਗਹਿਣੇ ਉਤਾਰ ਲਈਏ ਜਾਏ। ਓਏ, ਜੇ ਜੁਝਾਰ ਹੁੰਦਾ ਨਾ, ਉਹਨੇ ਖੁਸ਼ ਹੋਈ ਜਾਣਾ ਸੀ ਮੈਨੂੰ ਦੇਖ ਕੇ ਵੀ ਮੰਮਾ ਕੀ ਪਾਈ ਜਾਂਦੇ ਆ। ਬਸ ਹਨਾ, ਹੋ ਗਿਆ।
ਹਾਂਜੀ।
ਕਰਦੇ ਪੁੱਤ। ਲੋ ਵੀ, ਹੁਣ ਆਪਾਂ ਪਸੰਦ ਕਰ ਰਹੇ ਹਾਂ ਚੂੜੀਆਂ। ਇਹਦੇ ਚੂੜੇ ਬਹੁਤ ਸੋਹਣੇ ਨੇ। ਠੀਕ ਹੈ, ਚੂੜੀਆਂ ਤੁਸੀਂ ਦੇਖ ਸਕਦੇ ਹੋ। ਲੈ ਮੈਂ ਦੇਖਾਂ। ਲਓ ਵੀ, ਚੂੜੀਆਂ ਦੀ ਕਲੈਕਸ਼ਨ ਆ ਜਿਹੜੀ ਬਹੁਤ ਸੋਹਣੀ ਆਈ ਆ। ਹੁਣ ਆਪਾਂ ਪਸੰਦ ਕਰ ਰਹੇ ਹਾਂ ਚੂੜੀਆਂ, ਠੀਕ ਆ। ਦੇਖੋ, ਆਹ ਦੇਖੋ ਕਿੰਨੀ ਜ਼ਿਆਦਾ ਸੋਹਣੀਆਂ ਨੇ, ਪੂਰੀਆਂ ਸੋਹਣੀਆਂ ਨੇ। ਤੇ ਇੱਕ ਮੈਂ ਕੀ ਦੇਖਿਆ ਸੀਗਾ, ਆਹ ਕੀ, ਇਹਨੂੰ ਕੀ ਕਹਿੰਦੇ ਆ?
ਇੱਕ ਤੁਸੀਂ ਬਾਹੀ ਦੀ, ਇਹ ਬਾਹੀ ਹੈ ਜੜਾਊ ਦੀ।
ਬਾਹੀ ਕਹਿੰਦੇ ਨੇ ਇਹਨੂੰ।
ਹਾਂਜੀ, ਬਾਹੀ।
ਆਹ ਵੀ ਸੋਹਣਾ ਯਾਰ, ਹਨਾ?
ਵੇਖੋ ਵੇਖੋ, ਪਾ ਕੇ ਦੇਖੋ।
ਬਾਹੀ ਹੈ,
ਹਾਂਜੀ।
ਬਾਹੀ ਪਾ ਕੇ ਦੇਖ ਲੈਂਦੇ ਹਾਂ ਆਪਾਂ। ਕੁੜੀਆਂ ਬਣਵਾਉਂਦੀਆਂ ਵੀ ਨੇ ਨਾ ਹੁਣ ਇਹ।
ਆ ਦੇਖੋ, ਹਾਂਜੀ, ਗੋਲਡ ਚ ਵੀ ਬਣਦੀ ਹੈ।
ਇਹ ਯਾਰ ਬੰਨਣੀ ਨਹੀਂ ਆਈ।
ਇੱਕ ਮਿੰਟ, ਲੌਕ ਕਰ ਲਓ ਇਹਨੂੰ ਬੰਦ ਕਰਕੇ।
ਬਸ ਏਦਾਂ ਹੀ ਇੱਥੋਂ ਬੰਦ ਕਰਨੀ ਹੈ।
ਹਾਂਜੀ, ਇੱਥੋਂ ਬੰਦ ਕਰ ਲਓ।
ਯਾਰ ਇਹ ਮੈਨੂੰ ਜ਼ਿਆਦਾ ਲੱਗ ਰਿਹਾ ਵਾ, ਚੂੜੀਆਂ ਹੀ ਲੈ ਲੈਣੀ ਆ। ਚਲੋ ਦੇਖਦੇ ਹਾਂ।
ਹੋ ਗਿਆ ਬੰਦ, ਕਿ ਰੱਦਾ ਪਾ ਲਓ। ਆ ਦੇਖ, ਇਹ ਤੁਹਾਡੇ ਸਾਈਜ਼ ਦੀ ਹੋ ਜਾਏਗੀ।
ਖੁੱਲੀ ਆ ਵਾਲੀ
ਜਿਹੜੇ ਰਾਣੀਆਂ ਦੇ ਨਹੀਂ ਪਾਈ ਹੁੰਦੀ, ਉਹ ਚੀਜ਼ਾਂ ਨੇ।
ਹਨਾ। ਰਾਣੀ ਰਾਣੀ ਸੁੰਦਰਾ, ਚੂੜੀਆਂ ਵੀ ਦੇਖ ਲੈਂਦੇ ਹਾਂ। ਰਾਣੀ ਸੁੰਦਰਾ, ਮੈਂ ਰਾਣੀ ਮਨ ਕਰਦੀ ਆ, ਜੁੜੀ ਨਹੀਂ ਰਿਹਾ। ਆਹ ਵੀ ਚੀਜ਼ ਸੋਹਣੀ ਆ।
ਆਰਤੀ ਕਿਆ?
ਆ ਕਿੱਥੋਂ ਖੁੱਲੂਗਾ?
ਇਹ ਪੇਚ ਵਾਲਾ, ਉਹ ਵਾਲਾ ਆ ਇੱਥੋਂ ਹੁੱਕ ਤੋਂ ਖੁੱਲੇਗਾ।
ਅੱਛਾ, ਇੱਥੋਂ ਖੁੱਲੂਗਾ।
ਉਧਰ ਵੀ, ਉਧਰ ਤੋਂ ਲੱਗੋ, ਨੱਪ ਕੇ ਖੋਲ ਦੋ ਇਹਨੂੰ।
ਇੱਧਰ ਤਾਂ ਹੁੱਕ ਹੈ ਨਹੀਂ।
ਹਾਂ।
ਆ ਵੀ ਸੋਹਣੀ ਹੈ ਨਾ ਚੀਜ਼। ਹਾਂ, ਫਿੱਟ ਫਿੱਟ ਹੈ ਨਾਲੇ ਏਦਾਂ ਹੈ ਨਾ, ਸੋਹਣੀ ਲੱਗਦੀ ਸੀ।
ਅੱਛਾ।
ਚਲੋ ਡਿਸਾਈਡ ਕਰਦੇ ਹਾਂ ਕੁਛ।
ਕਰੋ, ਦੇਖੋ, ਬੈਂਗਲਸ ਵੀ ਸੋਹਣੀਆਂ ਨੇ ਵੀ।
ਇਹ ਲੋਕ ਵਾਲੀਆਂ ਨਹੀਂ ਹੈਗੀਆਂ, ਭੱਜੀਆਂ ਫਿਰਨਗੀਆਂ ਮੇਰੇ।
ਨਹੀਂ, 2-4 ਸਾਈਜ਼ ਹੈ ਤੁਹਾਡੇ, ਪ੍ਰੋਪਰ ਫਿਟਿੰਗ ਚ ਆਏਗਾ।
ਨਹੀਂ, ਮਤਲਬ ਫਿਰ ਟਾਈਟ ਜਿਹਾ ਰਹੂਗਾ। ਲੋਕ ਵਾਲੀ ਸੈੱਟ ਹੈ, ਮੈਨੂੰ ਆ ਵੀ ਬਹੁਤ ਪਸੰਦ ਆਈ ਹੈ।
ਇਹ ਵੀ ਬਹੁਤ ਅੱਛਾ ਹੈ, ਇਹ ਚ ਡਿਜ਼ਾਈਨਿੰਗ ਵੀ ਕਾਫੀ ਆ, ਦੇਖੋ।
ਇਹਦੇ ਵਿੱਚ ਤਾਂ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਹੈ।
ਹੋਰ ਵੀ ਬਹੁਤ ਮਿਲ ਜੂ।
ਮੈਨੂੰ ਦੋਨੇ ਚੂੜੀਆਂ ਵਧੀਆ ਲੱਗੀਆਂ ਦੇ, ਸੋਹਣੀਆਂ ਵੀ ਲੱਗਣਗੀਆਂ ਪਾਈਆਂ।
ਹੋਰ।
ਬਾਕੀ ਚੂੜੀਆਂ ਦੇਖ ਲੈਂਦੇ ਆ।
ਦੇਖੋ ਚੂੜੀਆਂ।
ਬਲੈਕ ਕਲਰ ਦੀਆਂ ਹਨਾ।
ਹੂੰ।
ਐਂ ਕਰ ਲੈਂਦੇ ਆ, ਇੱਕ ਤਾਂ ਆਹੀ ਲੈ ਲੈਂਦੇ ਆ। ਆਹ ਦੇ ਦੇ, ਡਨ।
ਇੱਧਰ ਰੱਖ ਦੇ ਇਹਨਾਂ ਨੂੰ ਬੱਤ।
ਲਿਆਓ ਜੀ, ਚੂੜੀਆਂ ਦਿਖਾਓ। ਯਾਰ, ਉਹ ਵੀ ਬੜੇ ਪਿਆਰੇ ਆ ਗੱਡੀ। ਲਓ, ਸਾਰੇ ਕੰਮ ਧੰਦੇ ਨਿਬੇੜ ਕੇ, ਸਾਰਾ ਕੰਮ ਕਰਕੇ ਹੁਣ ਆਪਾਂ ਚੱਲੇ ਆ ਘਰੇ। ਲੋ ਬਈ, ਆਪਾਂ ਹੁਣ ਚੱਲੇ ਆ ਘਰੇ ਜਾ ਰਹੇ। ਕੀ ਹੋ ਗਿਆ? ਲੋ ਬਈ, ਹੁਣ ਬਣਾ ਲਈਏ ਆਪਾਂ ਸਬਜ਼ੀ। ਸਬਜ਼ੀ ਬਣਾ ਕੇ ਫਿਰ ਆਪਾਂ ਫ੍ਰੀ ਹੋਵਾਂਗੇ, ਆਟਾ ਉਟਾ ਗੁੰਨ ਲਈਏ। ਤੇ ਇੱਧਰ ਜੁਝਾਰ ਸਿੰਘ ਗਰਮੀ 'ਚ ਧੁੱਪੇ ਫਿਰਦਾਗਾ, ਹੁਣ ਕਹਿੰਦਾ ਮੈਂ ਮੰਮ ਪੀਣ ਵਾਲੇ। ਦੱਸ।